ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਪੰਜਾਬ ਪੁਲਿਸ ਨੇ ਇਕੱਠਾ ਹੀ ਕਈ ਕਿਲੋ ਚਿੱਟਾ ਹੈਰੋਇਨ ਦੇ ਨਸ਼ੇ ਸਮੇਤ ਪਚੱਤਰ ਜਣਿਆਂ ਨੂੰ ਫੜਨ ਦਾ ਦਾਅਵਾ ਕੀਤਾ ਹੈ। ਪੂਰੀ ਖਬਰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਹਾਈ ਕੋਰਟ ਨੇ ਪੁਲਿਸ ਮੁਖੀ DGP ਨੂੰ ਖਿੱਚ ਲਿਆ। ਤੇ ਤੀਜੀ ਵੱਡੀ ਖਬਰ ਹੈ, DGP ਦੀ ਗ੍ਰਿਫਤਾਰੀ ਦੀ ਮੰਗ ਬਹੁਤ ਵੱਡੇ ਪੱਧਰ ਤੇ ਉੱਠ ਗਈ ਹੈ। ਪੂਰੀ ਜਾਣਕਾਰੀ ਖਬਰ ਦੀ ਤੁਹਾਨੂੰ ਅੱਗੇ ਦਿੰਨੇ ਆ। ਚੌਥੀ ਵੱਡੀ ਖਬਰ ਹੈ, ਬਵੰਜਾ ਪੁਲਿਸ ਦੇ ਡੀਐਸਪੀਆਂ ਦੇ ਤਬਾਦਲੇ ਕੀਤੇ ਗਏ ਨੇ, ਬਦਲੀਆਂ ਕਰ ਦਿੱਤੀਆਂ ਗਈਆਂ ਨੇ। ਇਸ ਖਬਰ ਦੀ ਵੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਉਣ ਦੇ ਦੋ ਸੌ ਤੇਈਵੇਂ ਦਿਨ ਵੱਡਾ ਦਾਅਵਾ ਕੀਤਾ ਹੈ ਕਿ ਅਸੀਂ ਢਾਈ ਕਿਲੋ ਚਿੱਟਾ ਹੈਰੋਇਨ ਦਾ ਨਸ਼ਾ ਫੜਿਆ ਤੇ ਨਾਲੇ ਪਚੱਤਰ ਜਣਿਆਂ ਨੂੰ ਅਸੀਂ ਨਸ਼ੇ ਵਾਲੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ। ਹੁਣ ਪੰਜਾਬ ਪੁਲਿਸ ਤਾਂ ਰੋਜ਼ ਹੀ ਇਹ ਦਾਅਵੇ ਕਰਦੀ ਹੈ, ਪਰ ਨਾਲ ਦੀ ਨਾਲ ਲੋਕਾਂ ਦੇ ਸਵਾਲ ਨੇ ਕਿ ਇੰਨੇ ਲੰਬੇ ਟਾਈਮ ਤੋਂ ਕਿਲੋਆਂ ਤੇ ਕੁਆਂਟਲਾਂ ਦੇ ਹਿਸਾਬ ਦੇ ਨਾਲ ਚਿੱਟਾ ਨਸ਼ਾ ਤੇ ਦੂਜੇ ਨਸ਼ੇ ਫੜੇ ਜਾ ਰਹੇ ਨੇ ਤੇ ਇਹ ਯੁੱਧ ਨਸ਼ਿਆਂ ਵਿਰੁੱਧ ਕਿੰਨਾ ਕੁ ਅਸਰਦਾਰ ਸਾਬਤ ਹੋ ਰਿਹਾ, ਜਿਹੜਾ ਬੇਖੌਫ ਅੱਜ ਵੀ ਜਿਹੜੇ ਨਸ਼ਾ ਤਸਕਰ ਨੇ ਉਹ ਇਹ ਕੰਮ ਕਰਦੇ ਨਜ਼ਰ ਆ ਰਹੇ। ਦੂਜੀ ਵੱਡੀ ਖਬਰ ਹੈ, ਪੁਲਿਸ ਮੁਖੀ DGP ਦੀ ਗ੍ਰਿਫਤਾਰੀ ਦੀ ਮੰਗ ਬਹੁਤ ਤੇਜ਼ੀ ਨਾਲ ਉੱਠੀ ਹੈ ਤੇ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੇ DGP ਪੁਲਿਸ ਮੁਖੀ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਅਸੀਂ ਪੂਰਾ ਚੰਡੀਗੜ੍ਹ ਚਾਰ ਚੁਫੇਰੋਂ ਸੀਲ ਕਰ ਦਿਆਂਗੇ। ਮਾਮਲਾ ਪਿਛਲੇ ਦਿਨੀ ਹਰਿਆਣਾ ਦੇ ਵਿੱਚ ਇੱਕ ਵੱਡੇ ਆਈਪੀਐਸ ਪੁਲਿਸ ਅਫਸਰ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ। ਉਹ ਇੱਕ ਦਲਿਤ ਪਰਿਵਾਰ, ਐਸਸੀ ਪਰਿਵਾਰ ਦਾ ਪੁਲਿਸ ਅਫਸਰ ਸੀਗਾ ਔਰ ਮਾਮਲਾ ਉਹਨੇ ਜਦੋਂ ਖੁਦਕੁਸ਼ੀ ਨੋਟ ਲਿਖਿਆ ਤਾਂ ਖੁਦਕੁਸ਼ੀ ਨੋਟ ਦੇ ਵਿੱਚ ਉਸਨੇ ਸਾਫ਼ ਲਿਖਿਆ ਕਿ ਮੈਨੂੰ ਮੇਰੀ ਐਸਸੀ ਕੈਟਾਗਰੀ ਹੋਣ ਕਰਕੇ, ਜਾਤੀ ਕਰਕੇ ਜਲੀਲ ਕੀਤਾ ਜਾਂਦਾ ਸੀ, ਬੇਇੱਜ਼ਤੀ ਕੀਤੀ ਜਾਂਦੀ ਸੀ ਤੇ ਕਈ ਤਰੀਕਿਆਂ ਨਾਲ ਮੈਨੂੰ ਜਾਤੀ ਤੌਰ ਤੇ ਟਾਰਗੇਟ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਇਹ ਮਾਮਲਾ ਭਖਿਆ ਔਰ ਹੁਣ ਜਿਹੜੇ ਹਰਿਆਣਾ ਦੇ ਪੁਲਿਸ ਮੁਖੀ DGP ਨੇ ਸ਼ਤਰੂਜੀਤ, ਉਹਨਾਂ ਦੇ ਉੱਪਰ ਪਰਚਾ ਦਰਜ ਕਰ ਲਿਆ ਤੇ ਨਾਲ ਹੀ ਤੇਰਾਂ ਹੋਰ ਵੱਡੇ ਅਫਸਰਾਂ ਤੇ ਵੀ ਪਰਚੇ ਦਰਜ ਕਰ ਲਏ ਨੇ। ਪਰ ਲੋਕਾਂ ਦੀ ਵੱਡੀ ਮੰਗ ਇਹ ਹੈ ਕਿ ਪੁਲਿਸ ਮੁਖੀ DGP ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨੂੰ ਜੇਲ੍ਹ ਭੇਜਿਆ ਜਾਵੇ, ਉਹਨੂੰ ਅਹੁਦੇ ਤੋਂ ਹਟਾਇਆ ਜਾਵੇ। ਲੋਕ ਇਹ ਕਹਿ ਰਹੇ ਨੇ ਕਿ ਜੇਕਰ ਇਹ ਚੌਦਾਂ ਅਫਸਰ ਜਿਨ੍ਹਾਂ ਦੇ ਉੱਪਰ ਪਰਚਾ ਦਰਜ ਹੋਇਆ ਆਈਪੀਐਸ ਨੂੰ ਖੁਦਕੁਸ਼ੀ ਲਈ ਉਕਸਾਉਣ ਦਾ ਤੇ ਐਸਸੀ ਐਸਟੀ ਐਕਟ ਦੇ ਅਧੀਨ ਵੀ ਜੇ ਇਹ ਆਪਣੇ ਅਹੁਦਿਆਂ ਤੇ ਇਸੇ ਤਰ੍ਹਾਂ ਬਰਕਰਾਰ ਰਹਿੰਦੇ ਨੇ ਤਾਂ ਫਿਰ ਨਾ ਜਾਂਚ ਕੋਈ ਸਹੀ ਹੋ ਸਕਦੀ ਹੈ, ਨਾ ਕੋਈ ਪੜਤਾਲ ਸਹੀ ਹੋ ਸਕਦੀ ਹੈ ਔਰ ਨਾ ਹੀ ਨਤੀਜਾ ਸਹੀ ਨਿਕਲ ਸਕਦਾ ਹੈ। ਇਹ ਮਾਮਲਾ ਬਹੁਤ ਵੱਡੇ ਪੱਧਰ ਤੇ ਛਾਇਆ। ਦੇਖੋ, ਸਾਡੇ ਸਮਾਜ ਦੇ ਵਿੱਚ ਜਾਤੀਵਾਦ ਦਾ ਗੰਦ ਕਿਸ ਹੱਦ ਤੱਕ ਹੈ। ਅੱਜ ਵੀ ਸਾਡੇ ਕਾਫੀ ਸਾਰੇ ਲੋਕਾਂ ਦੇ ਅੰਦਰ ਜਾਤੀਵਾਦੀ ਨਫ਼ਰਤ ਪਈ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਤੇ ਹੋਰ ਵੱਡੇ ਮਹਾਂਪੁਰਖਾਂ ਨੇ ਵੀ ਜ਼ੋਰ ਲਾਇਆ ਕਿ ਜਾਤੀਵਾਦ ਨੂੰ ਖਤਮ ਕੀਤਾ ਜਾਵੇ, ਪਰ ਫਿਰ ਵੀ ਸਾਡੇ ਦਿਮਾਗਾਂ ਦੇ ਵਿੱਚੋਂ ਜਾਤਾਂ ਗੋਤਾਂ ਦੀ ਇਹ ਗੰਦਗੀ ਅਸੀਂ ਕੱਢ ਨਾ ਸਕੇ ਤੇ ਅੱਜ ਇੱਕ ਆਈਪੀਐਸ ਪੁਲਿਸ ਅਫਸਰ ਨੂੰ ਖੁਦਕੁਸ਼ੀ ਕਰਨੀ ਪਈ ਇਸ ਮਾਮਲੇ ਕਰਕੇ। ਤੇ ਹੁਣ ਜਿਹੜੇ ਹਰਿਆਣਾ ਦੇ DGP ਆ, ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਜਿਹੜੇ ਦਲਿਤ ਭਾਈਚਾਰੇ ਦੀਆਂ ਜਥੇਬੰਦੀਆਂ ਤੇ ਹੋਰ ਇਨਸਾਫ ਪਸੰਦ ਜਥੇਬੰਦੀਆਂ ਤੇ ਲੋਕ ਕਰ ਰਹੇ ਨੇ। ਦੂਜੇ ਪਾਸੇ ਕਾਂਗਰਸ ਪਾਰਟੀ ਵੀ ਇਸ ਮਾਮਲੇ 'ਚ ਸਾਹਮਣੇ ਆਈ ਹੈ। ਇੱਥੋਂ ਤੱਕ ਖਬਰ ਆ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਵੀ ਇਸ ਮਾਮਲੇ ਦੇ ਵਿੱਚ ਹਰਿਆਣੇ ਆ ਸਕਦੇ ਨੇ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇਕਰ ਇੱਕ ਇੰਨਾ ਵੱਡਾ ਪੁਲਿਸ ਅਫਸਰ ਜਾਤੀ ਹੱਤਕ ਕਰਕੇ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਸਕਦਾ ਹੈ, ਤਾਂ ਫਿਰ ਇਹ ਜਾਤੀ ਵਾਲਾ ਮਾਮਲਾ ਸਮਾਜ ਦੇ ਵਿੱਚ ਕਿਸ ਹੱਦ ਤੱਕ ਪਿਆ ਔਰ ਇਹ ਗੰਦਗੀ ਕਦੋਂ ਸਾਡੇ ਦਿਮਾਗਾਂ ਚੋਂ ਨਿਕਲੇਗੀ, ਇਹ ਕੀੜਾ ਕਦੋਂ ਸਾਡੇ ਦਿਮਾਗਾਂ 'ਚ ਕੁਰਬਲ ਕੁਰਬਲ ਕਰਨਾ ਬੰਦ ਕਰੇਗਾ, ਇਹ ਤੁਸੀਂ ਦੱਸਿਓ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਬਵੰਜਾ ਪੁਲਿਸ ਦੇ ਜਿਹੜੇ ਡੀਐਸਪੀ ਨੇ, ਡਿਪਟੀ ਸੁਪਰਡੈਂਟ ਪੁਲਿਸ, ਉਹਨਾਂ ਦੇ ਤਬਾਦਲੇ ਕੀਤੇ ਗਏ ਆ, ਉਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਨੇ। ਔਰ ਇਹ ਬਦਲੀਆਂ ਸਰਕਾਰ ਕਹਿੰਦੀ ਹੈ ਕਿ ਅਸੀਂ ਰੂਟੀਨ 'ਚ ਕੀਤੀਆਂ ਨੇ, ਪਰ ਪੁਲਿਸ ਵਿਭਾਗ ਦੇ ਖਿਲਾਫ ਬਹੁਤ ਸਾਰੀਆਂ ਸ਼ਿਕਾਇਤਾਂ ਲੋਕਾਂ ਵੱਲੋਂ ਉੱਪਰ ਜਾਂਦੀਆਂ ਰਹਿੰਦੀਆਂ ਨੇ। ਪੁਲਿਸ ਦੀਆਂ ਜ਼ਿਆਦਤੀਆਂ, ਪੁਲਿਸ ਦੀਆਂ ਧੱਕੇਸ਼ਾਹੀਆਂ, ਪੁਲਿਸ ਡਿਪਾਰਟਮੈਂਟ ਦਾ ਭ੍ਰਿਸ਼ਟਾਚਾਰ, ਇਹਦੇ ਉੱਪਰ ਬਹੁਤ ਸਾਰੀਆਂ ਸ਼ਿਕਾਇਤਾਂ ਜਾਂਦੀਆਂ ਨੇ। ਜਿਹੜੇ ਚੰਗੇ ਇਮਾਨਦਾਰ ਬੰਦੇ ਆ ਪੁਲਿਸ ਦੇ ਵਿੱਚ, ਜਿਹੜੇ ਕਿ ਵਿਰਲੇ ਟਾਵੇਂ ਆ, ਉਹਨਾਂ ਨੂੰ ਵੀ ਬਹੁਤ ਦੁੱਖ ਹੁੰਦਾ ਕਿ ਯਾਰ ਆ ਜਿਹੜੇ ਗਲਤ ਬੰਦੇ ਆ, ਇਹ ਸਾਨੂੰ ਵੀ ਵਿੱਚ ਬਦਨਾਮ ਕਰਾ ਰਹੇ ਆ। ਪਰ ਬਦਲੀਆਂ ਕੀਤੀਆਂ ਗਈਆਂ ਨੇ। ਔਰ ਅਗਲੀ ਵੱਡੀ ਖਬਰ ਵੱਲ ਵਧਦੇ ਆ। ਅਗਲੀ ਵੱਡੀ ਖਬਰ ਹੈ, ਹਾਈ ਕੋਰਟ ਨੇ DGP ਨੂੰ ਖਿੱਚ ਲਿਆ। DGP ਦੇ ਉੱਪਰ ਮਾਣਹਾਨੀ ਦਾ ਮਾਮਲਾ ਹੈ। ਇਹ ਪੁਲਿਸ ਮੁਖੀ DGP ਹਰਿਆਣੇ ਦਾ, ਪਹਿਲਾਂ ਹੀ ਹਰਿਆਣੇ ਦੇ ਪੁਲਿਸ ਮੁਖੀ DGP ਜਿਨ੍ਹਾਂ ਦੇ ਉੱਪਰ ਉਸ ਆਈਪੀਐਸ ਅਫਸਰ ਨੂੰ ਖੁਦਕੁਸ਼ੀ ਲਈ ਧੱਕਣ ਤੇ ਉਕਸਾਉਣ ਦਾ ਮਾਮਲਾ ਦਰਜ ਹੋਇਆ, ਉਸੇ ਹੀ ਹਰਿਆਣੇ ਦੇ DGP ਨੂੰ ਹੁਣ ਹਾਈ ਕੋਰਟ ਨੇ ਖਿੱਚ ਲਿਆ ਮਾਣਹਾਨੀ ਦੇ ਮਾਮਲੇ 'ਚ। ਇਹ ਮਾਮਲਾ ਕਾਂਸਟੇਬਲਾਂ ਦੀ ਭਰਤੀ ਨਾਲ ਜੁੜਿਆ। ਇੱਕ ਸ਼ਿਕਾਇਤ ਹਾਈ ਕੋਰਟ ਦੇ ਵਿੱਚ ਗਈ ਸੀ ਕਿ ਇਸ ਭਰਤੀ ਦੇ ਵਿੱਚ ਜਾਅਲੀ ਨਕਲੀ ਜਨਮ ਸਰਟੀਫਿਕੇਟ ਲਾ ਕੇ ਤੇ ਭਰਤੀ ਕੀਤੀ ਹੈ, ਤੇ ਉਸ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਜਿਹੜੇ ਪੁਲਿਸ ਹੈ ਹਰਿਆਣੇ ਦੀ, ਉਹਨੂੰ ਕਈ ਵਾਰ ਪੁੱਛਿਆ, DGP ਤੇ ਉੱਚ ਪੁਲਿਸ ਅਫਸਰਾਂ ਨੂੰ ਪੁੱਛਿਆ ਗਿਆ, ਪਰ ਉਹਨਾਂ ਨੇ ਜਦੋਂ ਹਾਈ ਕੋਰਟ ਦੇ ਹੁਕਮਾਂ ਦੀ ਅਣਗਹਿਲੀ ਕੀਤੀ, ਗੌਲਿਆ ਨਹੀਂ ਹੈ, ਤਾਂ ਫਿਰ ਹੁਣ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਮਾਣਹਾਨੀ ਦਾ ਨੋਟਿਸ ਲਿਆ। ਵਕੀਲਾਂ ਨੇ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ ਕਿ ਇਹ ਜਿਹੜੇ DGP ਪੁਲਿਸ ਮੁਖੀ ਹੈ, ਇਹ ਤਾਂ ਹਾਈ ਕੋਰਟ ਦੀ ਵੀ ਨਹੀਂ ਸੁਣਦੇ, ਨਹੀਂ ਮੰਨਦੇ, ਤਾਂ ਇਹ ਤਾਂ ਅਦਾਲਤ ਦੀ ਤੋਹੀਨ ਹੈ। ਤਾਂ ਅਦਾਲਤ ਨੇ ਇਸ ਗੱਲ ਨੂੰ ਮੰਨਦਿਆਂ ਹੋਇਆਂ ਹੁਣ DGP ਸ਼ਤਰੂਜੀਤ ਜਿਹੜੇ ਹਰਿਆਣਾ ਦੇ ਆ, ਉਹਨਾਂ ਨੂੰ ਸੱਦ ਲਿਆ। ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਕਿ ਇਸ ਮਾਮਲੇ ਤੇ ਕੀ ਨਿਬੜਦਾ। ਪਰ ਇੱਥੇ ਜਿਹੜੀ ਵਿਸ਼ੇਸ਼ ਰੂਪ 'ਚ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ, ਉਹ ਗੱਲ ਜਿਹੜੇ ਆਈਪੀਐਸ ਅਫਸਰ, ਜਿਹੜੇ ਇਹ DGP ਰੈਂਕ ਦੇ ਪੁਲਿਸ ਅਫਸਰ ਸੀਗੇ ਹਰਿਆਣੇ ਦੇ, ਪੂਰਨ ਕੁਮਾਰ, ਉਹਨਾਂ ਦੀ ਜਿਹੜੀ ਖੁਦਕੁਸ਼ੀ ਹੋਈ ਹੈ, ਉਸ ਮਾਮਲੇ ਦੇ ਵਿੱਚ ਜਰਾ ਸੋਚੋ ਕਿ ਕਹਾਣੀ ਕਿੱਧਰ ਨੂੰ ਜਾ ਰਹੀ ਹੈ। ਹੁਣ ਉਹ ਪਰਿਵਾਰ ਜਿਹੜਾ ਪੀੜਤ ਪਰਿਵਾਰ ਨੇ ਕਿਹਾ ਕਿ ਅਸੀਂ ਓਨਾ ਟਾਈਮ ਅੰਤਮ ਸੰਸਕਾਰ ਉਸ ਪੁਲਿਸ ਅਫਸਰ ਦਾ ਨਹੀਂ ਕਰਾਂਗੇ, ਉਹਦਾ ਪੋਸਟਮਾਰਟਮ ਵੀ ਨਹੀਂ ਕਰਾਵਾਂਗੇ, ਜਿੰਨਾ ਟਾਈਮ DGP ਨੂੰ ਗ੍ਰਿਫਤਾਰ ਨਹੀਂ ਕਰ ਲਿਆ ਜਾਂਦਾ। ਹੁਣ ਸਵਾਲ ਇਹ ਹੈ ਕਿ ਕੀ ਹਰਿਆਣਾ ਦੇ DGP ਨੂੰ ਗ੍ਰਿਫਤਾਰ ਕੀਤਾ ਜਾਏਗਾ? ਉਹ ਪੁਲਿਸ ਮੁਖੀ ਹੈ, ਵੱਡੀ ਪਾਵਰ ਹੈ, ਮੁੱਖ ਮੰਤਰੀ ਤੇ ਸਰਕਾਰ ਦੇ ਨਾਲ ਨੇੜਤਾ ਕਰਕੇ ਹੀ ਕਿਸੇ ਵਿਅਕਤੀ ਨੂੰ DGP ਦੇ ਅਹੁਦੇ ਤੇ ਲਾਇਆ ਜਾਂਦਾ ਹੈ। ਤਾਂ ਹੁਣ ਹਰਿਆਣਾ ਦੀ ਸਰਕਾਰ ਵਾਸਤੇ ਵੀ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਹਾਲਤ ਬਣੀ ਹੈ। ਕਰਨ ਤੇ ਕੀ ਕਰਨ, ਨਾ ਕਰਨ ਤੇ ਕੀ ਨਾ ਕਰਨ, ਕਿਉਂਕਿ ਲਾਜ਼ਮੀ ਤੌਰ ਤੇ ਬੀਜੇਪੀ ਹਰਿਆਣਾ ਸਰਕਾਰ ਦੀ ਉਸ DGP ਨਾਲ ਇੱਕ ਨੇੜਤਾ ਹੈ, ਹੋ ਸਕਦੀ ਹੈ ਨੇੜਤਾ। ਤਾਂ ਉਸ ਤੋਂ ਬਾਅਦ ਉਹ ਉਹਨੂੰ ਗ੍ਰਿਫਤਾਰ ਕਰਨਗੇ। ਜੇ ਤਾਂ ਗ੍ਰਿਫਤਾਰ ਨਹੀਂ ਕਰਦੇ ਤਾਂ ਇਹ ਮਾਮਲਾ ਹੋਰ ਜ਼ੋਰ ਫੜੇਗਾ, ਤੂਲ ਫੜੇਗਾ, ਪਰ ਜੇ ਗ੍ਰਿਫਤਾਰ ਕਰਦੇ ਨੇ ਤਾਂ ਫਿਰ ਇਹ ਕੰਮ ਵੀ ਉਹਨਾਂ ਦੇ ਲਈ ਔਖਾ ਹੈ। ਪਰ ਪਰਿਵਾਰ ਦੀ ਮੰਗ ਹੈ ਕਿ ਜਦੋਂ ਇਸ ਸੰਗੀਨ ਮਾਮਲੇ ਦੇ ਵਿੱਚ ਪਰਚਾ ਦਰਜ ਹੋ ਗਿਆ ਤਾਂ ਹੁਣ DGP ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਉਹਨੂੰ ਉਹਦੇ ਅਹੁਦੇ ਤੋਂ ਵੀ ਹਟਾਇਆ ਜਾਵੇ। ਪਰ ਇਹ ਪਰਿਵਾਰ ਦੀ ਮੰਗ ਪੂਰੀ ਹੋਏਗੀ, ਇਹਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਸ ਮਾਮਲੇ ਦੇ ਵਿੱਚ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।